ਤੇ ਉਹਨਾਂ ਅੱਜ ਕੁਰੂਕਸ਼ੇਤਰ ਵਿੱਚ ਡੇਰਾ ਕਾਰ ਸੇਵਾ ਸਾਰੇ ਝੀਂਡਾ ਗਰੁੱਪ ਦੇ ਮੈਂਬਰ ਸਾਹਿਬਾਨ ਪ੍ਰੈਸ ਦੇ ਸਨਮੁਖ ਨੇ। ਉਹ ਨਿਮਰਤਾ ਸਹਿਤ ਬੇਨਤੀ ਕਰਦੇ ਨੇ ਉਹਨਾਂ ਆਜ਼ਾਦ ਉਮੀਦਵਾਰਾਂ ਨੂੰ ਤੇ ਉਹਨਾਂ ਜਿਹੜੇ ਛੇ ਬਾਦਲ ਗਰੁੱਪ ਦੇ ਜਿੱਤੇ ਨੇ ਤੇ ਕੁਝ ਆਜ਼ਾਦ ਮੈਂਬਰ ਜਿਹੜੇ ਇਨੈਲੋ ਦੇ ਸੁਪਰੀਮੋ ਚੌਧਰੀ ਅਭੈ ਸਿੰਘ ਦੇ ਘਰ ਵੀ ਮੀਟਿੰਗਾਂ ਕਰਦੇ ਨੇ, ਕੁਝ ਸਰਦਾਰ ਸੁਖਬੀਰ ਸਿੰਘ ਨਾਲ ਵੀ ਮੀਟਿੰਗਾਂ ਕਰਦੇ ਨੇ ਆਜ਼ਾਦ ਉਮੀਦਵਾਰ। ਤੇ ਕਦੀ ਉਹ 18 ਦਾ ਗਰੁੱਪ, ਕਦੀ 26 ਦਾ ਗਰੁੱਪ ਵੱਖਰੇ ਮੀਟਿੰਗਾਂ ਕਰਦੇ ਨੇ। ਮੈਂ ਬੇਨਤੀ ਕਰਨਾ ਉਹਨਾਂ ਮੈਂਬਰ ਸਾਹਿਬਾਨਾਂ ਨੂੰ ਕਿ ਤੁਸੀਂ ਉਸ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮੈਂਬਰ ਬਣੇ ਹੋ ਤੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹਵਾ 'ਚ ਨਹੀਂ ਬਣੀ। ਇਹਦੇ ਵਾਸਤੇ 22 ਸਾਲ ਹਰਿਆਣੇ ਦੀ ਸਿੱਖ ਸੰਗਤ ਨੇ ਵਿਰੋਧ ਕਰਦੀ ਰਹੀ। ਕਰੋੜਾਂ ਰੁਪਈਆਂ ਦਾ ਖਰਚ ਹੋਇਆ ਸੰਗਤ ਦਾ ਸੰਘਰਸ਼ ਕਰਦਿਆਂ, ਕਰੋੜਾਂ ਰੁਪਈਆਂ ਦਾ। ਜੇਲ੍ਹਾਂ ਵੀ ਭਰੀਆਂ, ਰੇਲਾਂ ਵੀ ਡੱਕੀਆਂ, ਸਰਕਾਰ ਨਾਲ ਵੀ ਟੱਕਰ ਲੈਂਦੇ ਰਹੇ, ਧਰਨੇ ਵੀ ਲਾਉਂਦੇ ਰਹੇ। ਤੇ ਕਮੇਟੀ ਲੈਣੀ ਕਿਹਨਾਂ ਸੀ? ਜਿਨ੍ਹਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਸੀ ਬਾਦਲ ਗੁੱਟ ਤੋਂ। ਉਸ ਬਾਦਲ ਗੁੱਟ ਨੇ ਹਰਿਆਣੇ ਦੇ ਸਿੱਖਾਂ ਨੂੰ 14 ਸਾਲ ਤੱਕ ਰੋਲਿਆ, 14 ਸਾਲ ਤੱਕ ਰੋਲ ਦਿੱਤਾ। ਉਹਦੇ ਬਾਵਜੂਦ ਵੀ ਹਰਿਆਣੇ ਦੀ ਸਰਕਾਰ ਨੇ 2014 ਵਿੱਚ ਬਿੱਲ ਪਾਸ ਕਰਤਾ ਵਿਧਾਨ ਸਭਾ ਵਿੱਚ। ਉਹਨਾਂ ਉਦੋਂ ਵੀ ਨਹੀਂ ਹਾਰ ਮੰਨੀ। ਹਰਿਆਣੇ ਦੇ ਸਿੱਖਾਂ ਦੇ ਹੱਕ ਨੂੰ ਖੋਹਣ ਵਾਸਤੇ ਤੇ ਹਰਿਆਣੇ ਦੇ ਸਿੱਖਾਂ ਨੂੰ ਆਪਣਾ ਗੁਲਾਮ ਬਣਾ ਕੇ ਰੱਖਣ ਵਾਲੇ ਅਕਾਲੀ ਦਲ ਬਾਦਲ ਸੁਪਰੀਮ ਕੋਰਟ ਤੇ ਚਲਾ ਗਿਆ। ਬੜੀਆਂ ਬੇਨਤੀਆਂ ਕੀਤੀਆਂ ਅਕਾਲੀ ਦਲ ਬਾਦਲ ਦੇ ਸੁਪਰੀਮੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਬੜੀਆਂ ਬੇਨਤੀਆਂ ਕੀਤੀਆਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੌਕੇ ਦੇ ਪ੍ਰਧਾਨ ਰਹੇ, ਹੁਣ ਤਾਂ ਸਾਡਾ ਬਿੱਲ ਪਾਸ ਹੋ ਗਿਆ ਹੈ ਤੇ ਕਿਉਂ ਸੁਪਰੀਮ ਕੋਰਟ ਵੜ ਕੇ ਤੁਸੀਂ ਬਿੱਲ ਨੂੰ ਚੈਲੰਜ ਕਰਦੇ ਹੋ ਪਏ? ਸ਼੍ਰੋਮਣੀ ਕਮੇਟੀ ਦੇ ਕਰੋੜਾਂ ਰੁਪਈਏ ਕਿਉਂ ਬਰਬਾਦ ਕਰ ਰਹੇ ਹੋ?
ਉਹਨਾਂ ਦਾ ਖਰਚਾ ਜੋ ਮੈਨੂੰ ਪਤਾ ਲੱਗਾ, ਬਾਦਲ ਅਕਾਲੀ ਦਲ ਨੇ ਜਿੱਡੇ ਜਿੱਡੇ ਮਹਿੰਗੇ ਵਕੀਲ ਕੀਤੇ, ਨੌ ਨੌ ਵਕੀਲ ਕੀਤੇ, ਕਰੋੜਾਂ ਰੁਪਈਆਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਖਰਚਾ ਬਿੱਲਾਂ ਰਾਹੀਂ ਵਕੀਲਾਂ ਨੂੰ ਦੇਣਾ ਪਿਆ। ਅਕਾਲੀ ਦਲ ਬਾਦਲ ਨੇ ਸ਼੍ਰੋਮਣੀ ਕਮੇਟੀ ਚੋਂ ਦਿੱਤਾ। ਕੀ ਕੰਮ ਆਇਆ? 2 ਕਰੋੜ ਤੋਂ ਵੱਧ ਅਸੀਂ ਝੋਲੀ ਅੱਡ ਕੇ ਸੰਗਤ ਕੋਲੋਂ ਵਕੀਲ ਭੁਗਤਾਉਂਦੇ ਰਹੇ ਤੇ ਹਰ ਵਕੀਲ ਦੀ ਫੀਸ ਪਤਾ ਕਿੰਨੀ ਹੁੰਦੀ ਸੀ? 3 ਤੋਂ 5 ਲੱਖ ਰੁਪਈਆ ਇੱਕ ਬਹਿਸ ਦੀ। ਚਾਹੇ ਤਰੀਕ ਵੀ ਪੈ ਜਾਂਦੀ ਸੀ, ਫਿਰ ਵੀ ਸਾਨੂੰ 3 ਤੋਂ 5 ਲੱਖ ਰੁਪਈਆ ਉਸ ਵਕੀਲ ਨੂੰ ਪੇ ਕਰਨਾ ਪੈਂਦਾ ਸੀ। ਕਰੋੜ ਤੋਂ ਵੱਧ ਤੇ ਸਾਡਾ ਖਰਚਾ ਆਇਆ ਉਹਨਾਂ ਦਾ ਮੁਕਾਬਲਾ ਕਰਨ ਵਾਸਤੇ। ਤੇ ਲਾਭ ਕੀ ਮਿਲਿਆ? ਕਮੇਟੀ ਤੇ ਫਿਰ ਬਣ ਗਈ। ਮੈਂ ਉਹਨਾਂ ਵੀਰਾਂ ਨੂੰ ਇਹ ਗੱਲ ਕਹਿਣਾ ਚਾਹਾਂਗਾ, ਜਿਹੜੇ ਤੁਹਾਡੀ ਪਾਰਟੀ ਐਡੀ ਦੁਸ਼ਮਣ ਹੈ ਤੁਹਾਡੀ, ਪਹਿਲੀ ਤੇ ਗੱਲ ਤੁਹਾਨੂੰ ਉਹਨਾਂ ਕੋਲ ਟਿਕਟ ਹੀ ਨਹੀਂ ਲੈਣੀ ਚਾਹੀਦੀ ਸੀ। ਉਹ ਦੋ ਮੂੰਹੇ ਸੱਪ ਹੈ ਅਕਾਲੀ ਦਲ ਬਾਦਲ, ਜਿਹੜਾ ਇੱਕ ਮੂੰਹ ਤੇ ਕਹਿੰਦਾ ਸੀ, ਅੱਜ ਤੱਕ ਵੀ ਕਹਿੰਦਾ ਹੈ ਬਈ ਮੈਂ ਹਰਿਆਣਾ ਕਮੇਟੀ ਨੂੰ ਮੰਨਦਾ ਹੀ ਨਹੀਂ, ਤੇ ਦੂਜੇ ਪਾਸੇ ਉਸੇ ਕਮੇਟੀ ਦੇ ਵਿੱਚ ਆਪਣੇ ਬੰਦੇ ਪਿਆ ਖੜੇ ਕਰਦਾ ਹੈ, ਆਪਣੀ ਪਾਰਟੀ ਵੱਲੋਂ ਖੜੇ ਪਿਆ ਕਰਦਾ ਹੈ। ਬਾਦਲ ਸਾਹਿਬ ਨੂੰ ਵੀ ਪੁੱਛਣਾ, Sukhbir Badal ਨੂੰ ਪਹਿਲਾਂ ਤੈਨੂੰ ਕਲੀਅਰ ਕਰਨਾ ਪਏਗਾ ਵੀ ਕਮੇਟੀ ਮੰਨੀ ਆ ਕਿ ਨਹੀਂ ਮੰਨੀ। ਅੱਜ ਵੀ ਮੰਨਣ ਨੂੰ ਤਿਆਰ ਨਹੀਂ, ਆਂਹਦਾ ਨਹੀਂ, ਕਮੇਟੀ ਗੈਰ ਕਾਨੂੰਨੀ ਤਰੀਕੇ ਨਾਲ ਬਣ ਗਈ ਹੈ। ਜੇ ਗੈਰ ਕਾਨੂੰਨੀ ਕਮੇਟੀ ਹੈ ਤੇ ਫਿਰ ਉਸ ਗੈਰ ਕਾਨੂੰਨੀ ਕਮੇਟੀ ਦੇ ਵਿੱਚ ਹਿੱਸਾ ਕਿਉਂ ਲੈਣਾ ਚਾਹੁੰਦਾ ਹੈ? ਕਿਉਂ ਬੰਦੇ ਖੜੇ ਕਰਨਾ ਹੈ? ਕਹਿੰਦਾ ਮੇਰੀ ਮਜਬੂਰੀ ਹੈ, ਕਮੇਟੀ ਮੰਨੀ ਵੀ ਨਹੀਂ ਤੇ ਇਹਦਾ ਹਿੱਸਾ ਵੀ ਜ਼ਰੂਰ ਬਣਨਾ। ਮੈਂ ਕਿਹਾ ਤੇਰੀ ਸਮਝ ਲੱਗ ਗਈ ਏ, ਜੇ ਤੂੰ ਕਮੇਟੀ ਮੰਨ ਲਈ ਤੇ ਪੰਜਾਬ ਵਿੱਚ ਭੱਠਾ ਬਹਿ ਜਾਣਾ। ਭੱਠਾ ਤੇ ਤੁਹਾਡਾ ਅੱਗੇ ਹੀ ਬਹਿ ਗਿਆ ਹੈ, ਤੁਹਾਡੀ ਅਸਲੀਅਤ ਸਾਹਮਣੇ ਆ ਜਾਣੀ ਹੈ ਵੀ ਸ਼੍ਰੋਮਣੀ ਕਮੇਟੀ ਤੋੜਨ ਵਾਲੇ ਅਕਾਲੀ ਦਲ ਬਾਦਲ ਦਾ ਵੀ ਹਿੱਸਾ ਸੀ। ਤੇਰੀ ਮਜਬੂਰੀ ਏ ਕਮੇਟੀ ਨਾ ਮੰਨਣੀ, ਤੇ ਤੇਰੀ ਮਜਬੂਰੀ ਏ ਕਿਉਂਕਿ ਤੂੰ ਗੱਫੇ ਖਾਧੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ, ਆਪਣੀ ਰਾਜਨੀਤੀ ਚਲਾਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ, ਤੇ ਤੂੰ ਹਰਿਆਣੇ ਦੀ ਵੀ ਰਾਜਨੀਤੀ ਹਰਿਆਣੇ ਦੇ ਗੁਰਦੁਆਰਿਆਂ ਤੇ ਕਬਜ਼ਾ ਕਰਕੇ ਚਲਾਉਣਾ ਚਾਹੁੰਦਾ ਹੈ। ਉਹਨਾਂ ਨੂੰ ਤੇ ਮੈਂ ਕੀ ਕਹਾਂਗਾ, ਉਹਨਾਂ ਦੀਆਂ ਤੇ ਆਦਤਾਂ ਨੇ ਸਿੱਖ ਕੌਮ ਨੂੰ ਗੁਲਾਮ ਬਣਾ ਕੇ ਰੱਖਣੀਆਂ, ਭਾਵੇਂ ਕੁਝ ਵੀ ਸਿੱਖ ਕੌਮ ਦਾ ਜਿੱਡਾ ਮਰਜ਼ੀ ਘਾਣ ਹੋ ਜਾਏ। ਪਰ ਮੈਂ ਆਪਣੇ ਮੈਂਬਰ ਸਾਹਿਬਾਨਾਂ ਨੂੰ ਜ਼ਰੂਰ ਕਹਾਂਗਾ, ਚੌਧਰੀ ਅਭੈ ਸਿੰਘ ਚੌਟਾਲਾ 2014 ਜਦੋਂ ਐਕਟ ਪਾਸ ਹੋ ਰਿਹਾ ਸੀ ਤੇ ਵਿਧਾਨ ਸਭਾ ਦੇ ਵਿੱਚ ਇਕੱਲੇ ਬੰਦੇ ਨੇ ਵਿਰੋਧ ਕੀਤਾ, ਇਹ ਕਿਹਾ ਕਿ ਜੇ ਕਮੇਟੀ ਬਣ ਗਈ ਤੇ ਮੇਰੀ ਸਰਕਾਰ ਆ ਗਈ ਤੇ ਮੈਂ ਕਮੇਟੀ ਬਣੀ ਵੀ ਤੋੜ ਦਿਆਂਗਾ।
ਮੈਂ ਵੀ ਕਿਹਾ, ਚੌਧਰੀ ਸਾਹਿਬ, ਵੋਟਾਂ ਹਰਿਆਣੇ ਦੇ ਸਿੱਖਾਂ ਨੇ ਪਾਣੀਆਂ ਨੇ, ਨਾ ਕਿ ਪੰਜਾਬ ਦੇ। ਪਰ ਉਹਨੂੰ ਇਸ ਗੱਲ ਦਾ ਨੁਕਸਾਨ ਵੀ ਉਠਾਉਣਾ ਪਿਆ। ਉਹਦੇ ਕਈ MLA ਵੀ ਇਸੇ ਗੱਲ ਤੋਂ ਹਾਰ ਗਏ। ਸਿੱਖ ਇਸ ਗੱਲ ਤੋਂ ਉਹਦੇ ਨਾਰਾਜ਼ ਵੀ ਹੋ ਗਏ ਬਈ ਤੂੰ ਸਾਡੀ ਹਰਿਆਣੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਰੋਧ ਵੀ ਕਿਉਂ ਪਿਆ ਕਰਨਾ ਹੈ? ਪਰ ਉਹ ਐਡਾ ਅੜੀਅਲ ਇਨਸਾਨ ਅੱਜ ਵੀ ਉਸੇ ਲਾਈਨ ਤੇ ਚੱਲ ਰਿਹਾ ਹੈ। ਆਪਣੀ ਕੋਠੀ ਦੇ ਵਿੱਚ ਮੀਟਿੰਗਾਂ ਬੁਲਾ ਕੇ ਆਜ਼ਾਦ ਉਮੀਦਵਾਰਾਂ ਦੀਆਂ ਤੇ ਸਮਰਥਨ ਕਰ ਰਿਹਾ ਹੈ ਆਪਣੇ ਛੇ ਬੰਦਿਆਂ ਦੀਆਂ ਤੇ ਆਜ਼ਾਦ ਉਮੀਦਵਾਰਾਂ ਦੀਆਂ, ਬਈ ਅਸੀਂ ਉਹਨਾਂ ਦਾ ਸਮਰਥਨ ਕਰਾਂਗੇ ਜਿਨ੍ਹਾਂ ਦਾ ਕਮੇਟੀ ਦੇ ਨਾਲ ਕਦੀ ਲੈਣਾ ਦੇਣਾ ਨਹੀਂ ਰਿਹਾ, ਤੇ ਉਹਨਾਂ ਨੂੰ ਹਰਾਂਗੇ ਜਿਨ੍ਹਾਂ ਨੇ 22 ਸਾਲ ਕਮੇਟੀ ਸੰਘਰਸ਼ ਕਰਕੇ ਲਈ। ਮੇਰਾ ਹੋਰ ਤੇ ਕਿਤੇ ਬੇਨਤੀ ਕਰਨ ਦਾ ਫਰਜ਼ ਨਹੀਂ ਬਣਦਾ, ਨਾ ਚੌਟਾਲਾ ਸਾਹਿਬ ਨੂੰ ਕਰਾਂਗੇ, ਨਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਰਾਂਗਾ, ਪਰ ਆਪਣੇ ਮੈਂਬਰ ਸਾਹਿਬਾਨਾਂ ਅੱਗੇ ਦੁੱਖ ਜ਼ਰੂਰ ਰੱਖਾਂਗਾ।